ਇਸ ਵੇਲੇ ਲਗਭਗ ਮੇਰਾ ਖਿਆਲ ਹੈ 10 ਤੋਂ ਉੱਪਰ ਦਾ ਟਾਈਮ ਹੋ ਗਿਆ ਹੈ ਅਸੀਂ ਬਠਿੰਡਾ ਸਿਵਲ ਹਸਪੀਟਲ ਦੇ ਵਿੱਚ ਆ ਇੱਥੇ ਆਪਣੇ 6 ਆਗੂ ਜਿਹੜੇ ਲਗਾਤਾਰ ਕਿਸੋਖਾਨਾ ਦੇ ਪਿੰਡ ਦੇ ਵਿੱਚ ਦੀ ਪਾਣੀ ਲਗਾਉਣ ਦੇ ਗੰਦੇ ਪਾਣੀ ਨੂੰ ਲਗਾਉਣ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਸੀ ਉਹ ਕੋਖਾ ਤੇ ਬੈਠੇ ਨੇ ਉਹ ਆ ਗੂ ਇੱਥੇ ਨੇ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ ਪਰਸੋਂ ਪਰਸੋਂ ਦੀ ਸ਼ਾਮ ਤੋਂ ਉਹਨਾਂ ਨੇ ਆ ਕੇ ਡੀਸੀ ਆਫਿਸ ਦੇ ਮੂਹਰੇ ਬੈਠ ਕੇ ਪੀਸਫੁਲੀ ਆਪਣਾ ਪ੍ਰੋਟੈਸਟ ਜਾਰੀ ਰੱਖਣ ਦੀ ਗੱਲ ਕਹੀ ਪਰ ਉੱਥੇ ਬੈਠੇ ਬਠਿੰਡਾ ਪ੍ਰਸ਼ਾਸਨ ਨੇ ਉਹਨਾਂ ਨੂੰ ਚੱਕ ਕੇ ਹਸਪੀਟਲਾਈਜ਼ ਕੀਤਾ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ ਅੱਜ ਦਿਨੇ ਚਰਚਾਵਾਂ ਚੱਲੀਆਂ ਕਿ ਬਲਦੇਵ ਸੰਧੋਹਾ ਸੋ ਸਾਡੇ ਬਜ਼ੁਰਗ ਲੀਡਰ ਨੇ ਉਹਨਾਂ ਦੀ ਸਿਹਤ ਖਰਾਬ ਹੈ ਤਬੀਅਤ ਖਰਾਬ ਹੈ। ਉਹਨੂੰ ਲੈ ਕੇ ਬੜੇ ਚਿੰਤਤ ਸੀ ਅਸੀਂ ਵੀ ਮੇਰੇ ਨਾਲ ਡੀ ਸਾਹਿਬ ਦੀ ਗੱਲ ਹੋਈ। ਉਸ ਤੋਂ ਬਾਅਦ ਮੇਰੇ ਨਾਲ ਡੀਆਈਜੀ ਸਰਦਾਰ ਹਰਜੀਤ ਸਿੰਘ ਹੋਰਾਂ ਦੀ ਗੱਲ ਹੁੰਦੀ ਹੈ ਲੰਮਾ ਸਮਾਂ। ਪਰ ਉਹ ਸਾਰੀ ਗੱਲਬਾਤ ਦੇ ਵਿੱਚ ਤੈਹ ਹੋ ਜਾਂਦਾ ਹੈ ਕਿ ਅਸੀਂ ਉੱਥੇ ਪਾਈਪਲਾਈਨ ਦਾ ਜਿਹੜਾ ਕੰਮ ਆ ਉਹਨੂੰ ਇੱਕ ਵਾਰੀ ਪੋਸਟਪੋਨ ਕਰ ਦਿੰਨੇ ਆ ਰੋਕ ਦਿੰਨੇ ਆ। ਜਿੱਥੇ ਬੈਠਣ ਪਿੱਛੇ ਬਲਦੇਵ ਸੰਧੋਖਾ ਨੇ ਪਾਣੀ ਛੱਡਿਆ ਅਸੀਂ ਇਹਨਾਂ ਨੂੰ ਡੀਸੀ ਆਫਿਸ ਦੇ ਸਾਹਮਣੇ ਉੱਥੇ ਜਗ੍ਹਾ ਪ੍ਰੋਵਾਈਡ ਕਰਵਾ ਦਿੰਨੇ ਆ ਉੱਥੇ ਇਹਨਾਂ ਨੂੰ ਗੱਦੇ ਗੁੱਦੇ ਲਵਾ ਦਿੰਨੇ ਆ ਉੱਥੇ ਇਹ ਬੈਠ ਜਾਣ ਤੇ ਉਹ ਪਾਣੀ ਲੈ ਲੈਣ ਤਾਂ ਮੈਂ ਇਹਨਾਂ ਦੀ ਉਸ ਗੱਲ ਨੂੰ ਲੈ ਕੇ ਇਹ ਕਿਹਾ ਵੀ ਠੀਕ ਹੈ ਤੁਸੀਂ ਉੱਥੇ ਗੱਲ ਕਰੋ ਪਾਣੀ ਦੇ ਕਰਕੇ ਇਹ ਸਾਡੇ ਇਹ ਗੱਲਾਂ ਤੁਸੀਂ ਮੰਨ ਲੋਗੇ ਤਾਂ ਪਾਣੀ ਲੈ ਲੈਣਗੇ ਤਾਂ ਡੀਆਈਜੀ ਸਾਹਿਬ ਵੱਲੋਂ ਆ ਰਹੀ ਸੀ ਗੱਲ ਕਿ ਨਹੀਂ ਤੁਸੀਂ ਆਪ ਸਾਡੇ ਕਹੇ ਤੋਂ ਬਲਦੇਵ ਸਿੰਘ ਪਾਣੀ ਲੈਣਗੇ ਸੁਨੋਹਾ ਸਾਹਿਬ ਸਾਡੇ ਕੈਂਚ ਦੇ ਪਾਣੀ ਨਹੀਂ ਲੈਂਦੇ ਤਾਂ ਮੈਂ ਤਾਂ ਵੀ ਠੀਕ ਹੈ ਮੇਰੀ ਜਥੇਬੰਦੀ ਦੇ ਆਗੂ ਨੇ ਉਹ ਮੇਰੇ ਜ਼ਿਲ੍ਹੇ ਦੇ ਪ੍ਰਧਾਨ ਨੇ ਤਾਂ ਮੇਰੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਮੈਂ ਉਸ ਗੱਲ ਨੂੰ ਮੁੱਖ ਰੱਖ ਕੇ ਮੈਂ ਇੱਥੇ ਆਇਆ ਲੇਕਿਨ ਜਦੋਂ ਮੈਂ ਇੱਥੇ ਆਇਆ ਹੈ ਤੇ ਹੁਣ ਮੇਰੀ ਅਧਿਕਾਰੀਆਂ ਨਾਲ ਗੱਲ ਹੋਈ ਹੈ ਤਾਂ ਡੀਏਜੀ ਸਭ ਕਹਿ ਰਹੇ ਨੇ ਕਿ ਜੀ ਉਹ ਭੁਖੜਤਾਲ ਛੱਡਣ ਫਿਰ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਬੈਠਣ ਲਈ ਜਗ੍ਹਾ ਦੇਵਾਂਗੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜਿਹੜੀ ਅਫਸਰਾਂ ਨੇ ਗੱਲ ਕੀਤੀ ਉਹਸ ਆਪਣੀ ਕੀਤੀ ਹੋਈ ਗੱਲ ਤੋਂ ਅਫਸਰ ਪੈਰ ਪਿੱਛੇ ਖਿੱਚ ਗਏ ਪਿੱਛੇ हट ਗਏ ਫਿਰ ਮੈਂ ਆਇਆ ਸੀ ਮੈਂ ਬਲਦੇਰ ਸਿੰਘ ਨੂੰ ਫਿਰ ਵੀ ਕਿਹਾ ਸੀਗਾ ਕਿ ਯਾਰ ਸਿਹਤ ਨੂੰ ਮੁੱਖ ਰੱਖਦੇ ਆ ਤੁਸੀਂ ਪਾਣੀ ਲੈ ਲਓ ਪਰ ਉਹਨਾਂ ਦੀ ਇਹ ਗੱਲ ਦੇ ਉੱਤੇ ਲੜਾਈ ਜਾਰੀ ਹੈ ਕਿ ਵਜੇਦ ਨੇ ਕਿ ਭਾਵੇਂ ਮੈਂ ਕੁਝ ਵੀ ਹੋਵੇ ਮੈਂ ਨਾ ਤਾਂ ਟ੍ਰੀਟਮੈਂਟ ਲੈਣੀ ਹੈ ਤੇ ਨਾ ਹੀ ਮੈਂ ਪਾਣੀ ਲੈਣਾ। ਸੋ ਨਾ ਤਾਂ ਇੱਥੇ ਅਸੀਂ ਪ੍ਰਸ਼ਾਸਨ ਦੀ ਉਸ ਗੱਲ ਨੂੰ ਮੁੱਖ ਰੱਖਦੇ ਆਂ ਅੱਧੀ ਰਾਤ ਨੂੰ ਇੱਥੇ ਆਏ ਆਂ ਕਿ ਅਸੀਂ ਮਸਲੇ ਦਾ ਹੱਲ ਕਰਨੇ ਜੇ ਮੇਰੇ ਕਿਆ ਮਸਲੇ ਦਾ ਹੱਲ ਹੁੰਦਾ ਤੇ ਮੈਂ ਆਉਂਦਾ। ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਜੇ ਜੋ ਮੇਰੀ ਕੰਡੀਸ਼ਨ ਹੈ ਜੋ ਮੇਰੀ ਪੋਜੀਸ਼ਨ ਹੈ। ਲੇਕਿਨ ਮੈਂ ਰਾਤ ਨੂੰ ਆਇਆ। ਜੇਕਰ ਪ੍ਰਸ਼ਾਸਨ ਦੀ ਕੋਈ ਸੀਰੀਅਸਨੈਸ ਨਜ਼ਰ ਨਹੀਂ ਆਈ। ਤੋ ਇਸ ਕਰਕੇ ਜਿਸ ਤਰ੍ਹਾਂ ਦੇ ਵੀ ਹਾਲਾਤ ਬਣਦੇ ਨੇ ਜੋ ਵੀ ਬਣਦੇ ਨੇ ਅਗਰ ਬਲਦੇਵ ਸਿੰਘ ਦੀ ਸਿਹਤ ਹੋਰ ਖਰਾਬ ਹੁੰਦੀ ਆ ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਆ ਤਾਂ ਉਹਦੀ ਜ਼ਿੰਮੇਵਾਰੀ ਫਿਰ ਬਠਿੰਡਾ ਪ੍ਰਸ਼ਾਸਨ ਦੀ ਪੰਜਾਬ ਸਰਕਾਰ ਦੀ ਹੋਏ। ਔਰ ਇਹਨਾਂ ਦੀ ਅਣਗਹਿਲੀ ਕਰਕੇ ਉਹ ਆਦਮੀ ਦੇ ਨਾਲ ਕੁਝ ਵਾਪਰ ਸਕਦਾ ਹੈ। ਸੋ ਮੈਂ ਫੇਰ ਦੁਬਾਰਾ ਬਠਿੰਡਾ ਪ੍ਰਸ਼ਾਸਨ ਨੂੰ ਮੇਰੀ ਅਪੀਲ ਵੀ ਹੈ ਤੇ ਮੈਂ ਇਸ ਗੱਲ ਦੀ ਤਾੜਨਾ ਵੀ ਕਰਦਾ। ਤੇ ਮਤ ਸੋਚੇ ਪ੍ਰਸ਼ਾਸਨ ਕਿ ਅਸੀਂ ਲੋਕ ਜੇਲ੍ਹਾਂ ਤੋਂ ਡਰ ਜਾਣਗੇ। ਡੀਸੀ ਬਠਿੰਡਾ ਨੇ ਇਹ ਕਿਹਾ ਸੀਗਾ ਕਿ ਤੁਹਾਡੇ ਲੋਕ ਖੜਨ ਵਾਲੇ ਨਹੀਂ ਹੁੰਦੇ। ਤੁਹਾਡੇ ਲੋਕ ਤਾਂ ਮਤਲਬ ਭੱਜਣ ਵਾਲੇ ਹੁੰਦੇ ਨੇ। ਤੇ ਮੈਂ ਕਹਿਣਾ ਹੈ ਪ੍ਰਦੀਪ ਸਿੰਘ ਸਭ ਨੂੰ ਕਿ ਡੀ ਸਾਹਿਬ ਲੋਕ ਤਾਂ ਆ ਰਹੇ ਨੇ। ਲੋਕ ਤਾਂ ਤੁਹਾਡੇ ਆਫਿਸ ਆ ਰਹੇ ਨੇ। ਗ੍ਰਿਫਤਾਰੀਆਂ ਦੇ ਨਾ ਰਹੇ ਨੇ ਤੁਸੀਂ ਗ੍ਰਿਫਤਾਰ ਕੀਤਾ ਹੈ ਨਾ। ਤੁਸੀਂ ਇਹ ਡਰ ਵਿਖਾਉਣ ਦੀ ਕੋਸ਼ਿਸ਼ ਕੀਤੀ ਕਿ ਫੜ ਫੜ ਕੇ ਜੇਲ੍ਹਾਂ 'ਚ ਬੰਦ ਕਰ ਲੋ। ਉਹ ਗਏ ਜੇਲ੍ਹਾਂ 'ਚ ਜਿਹੜੇ ਬੰਦ ਕਰਦੇ ਕਰਤੇ। ਲੇਕਿਨ ਉਸ ਤੋਂ ਬਾਅਦ ਵੀ ਲੋਕ ਆ ਰਹੇ ਨੇ। ਜਿਹੜੇ ਕੱਲ ਆਦਮੀ ਆਏ ਜੇਲ੍ਹ ਦੇ ਵਿੱਚ ਉਹ ਵੀ ਤੁਸੀਂ ਤੁਹਾਡੇ ਪ੍ਰਸ਼ਾਸਨ ਨੇ ਬਠਿੰਡਾ ਪ੍ਰਸ਼ਾਸਨ ਨੇ ਕਿਸੇ ਨੂੰ ਫੋਈਪੁਰ ਜਾ ਕੇ ਛੜਤਾ ਕਿਸੇ ਨੂੰ ਮਸਤਵਾਨੇ ਜਾ ਕੇ ਛੜਤਾ ਅਗਰ ਸਾਡੇ ਬੰਦਿਆਂ ਨਾਲ ਉੱਥੇ ਮਿਸ ਹੈਪਨਿੰਗ ਹੁੰਦੀ ਕਿਸੇ ਤਰ੍ਹਾਂ ਦੀ ਤੇ ਪਹੁੰਚ ਜ਼ਿੰਮੇਵਾਰ ਸੀ ਔਰ ਤੁਹਾਡੇ ਕੋਲੋਂ ਸਾਡੇ ਬੰਦੇ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ ਸੋ ਇਸ ਲਈ ਸਾਡਾ ਜਿਹੜਾ ਗ੍ਰਿਫਤਾਰੀਆਂ ਦਾ ਦੌਰ ਹੈ ਉਹ جاری ਹੈ ਭਾਈ ਕਰ ਲੋ ਜਿੰਨੇ ਮਰਜੀ ਅਸਾਸੇ ਉਹਨੇ ਹੀ ਕਿਸਾਨ ਗ੍ਰਿਫਤਾਰੀ ਦੇਣ ਲਈ ਸੀ ਪਿਆਰਾ ਗ੍ਰਿਫਤਾਰੀ ਦੇਵਾਂਗੇ ਜੇਲ੍ਹ ਜਾਵਾਂਗੇ ਲੇਕਿਨ ਜਿਹੜੀ ਲੜਾਈ ਹੈ ਜਿਹੜੀ ਜੇ ਸਾਡੇ ਬੰਦੇ ਮਰਨ ਮਰਦ ਤੇ ਬੈਠ ਕੇ ਇਥੋਂ ਤੱਕ ਦੀ ਲੜਾਈ ਲੜ ਰਹੇ ਆ ਕਿ ਅਸੀਂ ਪਾਣੀ ਤੱਕ ਨਹੀਂ ਪੀਣਾ ਜਿੰਨਾ ਚਿਰ ਪ੍ਰਸ਼ਾਸਨ ਸਾਡੇ ਨਾਲ ਠੀਕ ਢੰਗ ਨਾਲ ਉਹ ਮਾਹੌਲ ਕ੍ਰੀਏਟ ਕਰਕੇ ਗੱਲਬਾਤ ਨਹੀਂ ਕਰਦਾ ਤਾਂ ਜੇਕਰ ਫਿਰ ਉਹ ਇੰਨੀ ਜੇਤ ਤੇ ਬੈਠੇ ਨੇ ਇੰਨਾ ਸਟੈਂਡ ਲਈ ਖੜੇ ਨੇ ਉਹ ਸਾਡੀ ਵੀ ਮਜਬੂਰੀ ਹੈ ਕਿ ਸਾਡਾ ਅੰਦੋਲਨ ਹਜੇ ਐਜ ਇਡੀ ਜਾਰੀ ਹੈ ਦੇਖਦੇ ਆ ਕੱਲ ਦੀ ਮੀਟਿੰਗ ਦਾ ਟਾਈਮ ਦਿੱਤਾ ਹੈ ਕੀ ਨਿਕਲਦਾ ਮੀਟਿੰਗ ਦੇ ਵਿੱਚੋਂ ਉਸ ਮੀਟਿੰਗ ਤੋਂ ਬਾਅਦ ਦੇਖਾਂਗੇ ਮੀਟਿੰਗ ਨੂੰ ਕੋਈ ਸਟਾ ਨਿਕਲਦਾ ਜਾਂ ਮੀਟਿੰਗ 베ਸਟਾ ਨੂੰ ਰਹਿੰਦੀ ਆ ਉਹ ਕੱਲ ਨੂੰ ਪਤਾ ਲੱਗੇਗਾ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਜਿਹੜੇ ਮੇਰੀ ਗੱਲ ਨੂੰ ਸੁਣ ਰਹੇ ਮੈਂ ਸਾਰੇ ਜਥੇਬੰਦੀ ਦੇ ਆਗੂਆਂ ਨੂੰ ਵਰਕਰਾਂ ਨੂੰ ਮੇਰੀ ਅਪੀਲ ਹੈ ਕਿ ਦੋਸਤੋ ਤਕੜੇ ਹੋ ਕੇ ਇਸ ਲੜਾਈ ਨੂੰ ਪੰਜਾਬ ਸਰਕਾਰ ਦੀ ਇਹ ਜਿੱਦ ਹੈ ਇਸ ਜਿੱਦ ਨੂੰ ਅਗਰ ਤੁਸੀਂ ਇੱਥੇ ਨਾ ਤੋੜਿਆ ਉਹਦੇ ਖਿਲਾਫ ਅੜ ਕੇ ਨਾ ਲੜਾਈ ਲੜੀ ਤਸ ਸਮਝ ਲੋ ਕਿ ਆਉਣ ਵਾਲੇ ਪਿੰਖੀਆਂ ਕਿਸਾਨੀ ਦੀਆਂ ਲੜਾਈਆਂ ਮਜ਼ਦੂਰਾਂ ਦੀਆਂ ਲੜਾਈਆਂ ਸਾਡੇ ਹੱਕਾਂ ਦੀਆਂ ਲੜਾਈਆਂ ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਅੱਜ 24311 ਏਕੜ ਜ਼ਮੀਨ ਬਗੈਰ ਪੈਸੇ ਦਿੱਤਾ ਲਈ ਜਾ ਰਹੀ ਹੈ ਫਿਰ ਆਪਣੀ ਦੇ ਤੇਰੀ ਸਾਰਾ ਕੁਝ ਹੋਣਾ ਹੈ ਉਹ ਵੀ ਆਪਣੇ ਨੇ ਲੁਧਿਆਣੇ ਵਾਲੇ ਕੋਈ ਬਾਹਰੋਂ ਨਹੀਂ ਪੰਜਾਬ ਦੇ ਲੋਕ ਨੇ ਸਾਡੇ ਕਿਸਾਨ ਨੇ ਸੋ ਇਹ ਫਿਰ ਆਪਾਂ ਨੂੰ ਇਹਦੀ ਲੜਾਈ ਭਾਵੇਂ ਜਿੱਡੀ ਮਰਜ਼ੀ ਵੱਡੀ ਲੜਾਈ ਲੜਨੀ ਪਵੇ ਲੜਾਈ ਲੰਮੀ ਭਾਵੇਂ ਜਿਹੜੇ ਲੜਨ ਲਈ ਤਿਆਰ ਹੋਵੋ